ਹਾਂਜੀ ਭਾਈ ਸਾਹਿਬ, ਅੱਜ ਦੀ ਜਿਹੜੀ ਮੀਟਿੰਗ ਆ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਕੀਤੀ ਗਈ ਹੈ, ਇਹਦਾ ਕੀ ਮਕਸਦ ਹੈ?
ਮਹਾਰਾਜ, ਇਹਦਾ ਮਕਸਦ ਇਹ ਆ ਵੀ ਆਉਣ ਵਾਲੇ ਸਮੇਂ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਜੋ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਹੈ, ਉਹਦੇ ਵਿੱਚ ਜਿਹੜਾ ਸਾਡਾ ਸਮਾਜ ਵਾ, ਅਸੀਂ ਵੇਖਣ ਦੇ ਵੀ ਬਹੁਤ ਸਾਰਾ ਸਮਾਜ ਸਾਡਾ ਪਿਛੜਿਆ ਵਾ। ਸਰਕਾਰਾਂ ਆਉਂਦੀਆਂ ਵਾ, ਇਹਨਾਂ ਨੂੰ ਚੁਬਾਰਿਆਂ ਨੂੰ ਲਾਰੇ ਲਾ ਕੇ ਇਹਨਾਂ ਕੋ ਵੋਟਾਂ ਲੈ ਕੇ ਵੀ ਚੱਲ ਜਾਂਦੇ, ਮੁੜ ਕੇ ਸਰਕਾਰ ਬਣ ਜਾਂਦੀ, ਕੋਈ ਇਹਨਾਂ ਦਾ ਮਾਈ ਬਾਪ ਨਹੀਂ। ਇਹ ਚੁਬਾਰੇ ਇਦਾਂ ਭਟਕਦੇ, ਖਾਸ ਕਰਕੇ ਭੈਣਾਂ ਹੋ ਗਈਆਂ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਰਕੇ ਸਾਡਾ ਬਿਜ਼ਨਸ ਚੱਲਦਾ ਬਾਹਰ ਗੁਜਰਾਤ ਦੇ ਵਿੱਚ ਬਿਜ਼ਨਸ ਆ, ਤਾਂ ਮੈਂ ਸੋਚਿਆ ਵੀ ਸਾਡੀ ਜਿਹੜੀ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ ਇਹ ਪਿੰਡੋਂ ਪਿੰਡ ਜਾ ਕੇ ਵੀਰਾਂ ਦੀ ਭੈਣਾਂ ਦੀ ਸਾਰ ਲੈਣ ਡਈ ਆ, ਮਾਲੀ ਸਹਾਇਤਾ ਦੇਣ ਡਈ ਆ, ਫ੍ਰੀ ਐਂਬੂਲੈਂਸ ਵਾ। ਉਹ ਤੋਂ ਬਾਅਦ ਚ ਹੋਰ ਵੀ ਸੇਵਾਵਾਂ, ਜਿੱਦਾਂ ਹੁਣ ਮੈਡੀਕਲ ਦੀਆਂ ਸੇਵਾਵਾਂ ਹੋ ਗਈਆਂ, ਹੋਰ ਵੀ ਬਹੁਤ ਸੇਵਾਵਾਂ, ਬੱਚੇ ਜਿਹੜੇ ਨੌਕਰੀ ਦੇ ਯੋਗ ਵਾ ਉਹਨਾਂ ਨੂੰ ਵੀ ਟ੍ਰੇਨਿੰਗ ਕਰਵਾ ਕੇ ਟੈਸਟ ਦਾ ਕਰਕੇ ਸਾਰੇ ਬੱਚਿਆਂ ਨੂੰ ਫਾਰਮ ਭਰਨ ਡਏ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ, ਅਸੀਂ ਸਰਕਾਰਾਂ ਦੇ ਵਿੱਚ ਕੋਈ ਲੈਣਾ, ਸਾਡੀ ਜਿਹੜੀ ਬੇਰੁਜ਼ਗਾਰੀ ਦਿਨੋਂ ਦਿਨ ਵੱਧਦੀ ਜਾਣ ਡਈ ਆ, ਕੋਈ ਵੀ ਇਹਨਾਂ ਦੇ ਭੈਣ ਭਰਾਵਾਂ ਦੀ ਕੋਈ ਸਾਰ ਨਹੀਂ ਲੈਣ ਡਿਆ। ਵੇਖੋ, ਅਸੀਂ ਘਰ ਘਰ ਦੇਣ ਜਾਂਦੇ ਸੇਵਾ ਤੇ ਉੱਥੇ ਇਹੋ ਜਿਹੇ ਲੋਕਾਂ ਦੇ ਬੁਰੇ ਹਾਲ ਆ ਵੀ ਇੱਕ ਟਾਈਮ ਦੀ ਰੋਟੀ ਵੀ ਉਹਨਾਂ ਕੋ ਵੀ ਖਾਣੀ ਮੁਸ਼ਕਲ ਹੋਈ ਆ। ਨਸ਼ੇ ਦਾ ਵੀ ਦੌਰ ਚੱਲਣ ਡਿਆ ਵਾ, ਬਾਕੀ ਕਮਾਈ ਦੇ ਕੋਈ ਵੀ ਇਹਨਾਂ ਦੇ ਸਾਧਨ ਹੈ ਨਹੀਂਗੇ। ਮੈਨੂੰ ਗੁਜਰਾਤ ਦੇ ਵਿੱਚ ਘੱਟੋ ਘੱਟ ਪੈਂਤੀ ਚਾਲੀ ਸਾਲ ਹੋ ਗਏ ਆ, ਮੈਂ ਆਪਣਾ ਬਿਜ਼ਨਸ, ਮੈਂ ਵੀ ਇੱਕ ਗਰੀਬ ਪਰਿਵਾਰ ਚੋਂ ਇੱਕ ਉੱਠ ਕੇ ਗਿਆ ਤੇ ਅੱਜ ਮੇਰੀ ਕੰਪਨੀ ਜੋ ਸੌ ਕਰੋੜ ਦੀ ਕੰਪਨੀ ਆ, ਉਹ ਕੰਮ ਕਰਨ ਲਈ ਜਗ੍ਹਾ ਜਗ੍ਹਾ ਦੇ ਵਿੱਚ, ਆਲ ਇੰਡੀਆ ਦੇ ਵਿੱਚ ਕੰਪਨੀ ਕੰਮ ਕਰਨ ਲਈ ਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਵੀ ਨਾ ਹਰ ਇੱਕ ਸਟੇਟ 'ਚ ਜਾਂਦਾ, ਯੂਪੀ, ਬਿਹਾਰ, ਬੰਗਾਲ, ਤੇ ਇਹੋ ਜਿਹੇ ਪੰਜਾਬ ਜਿੰਨੇ ਹਾਲਤ ਕਿਤੇ ਖਰਾਬ ਨਹੀਂ ਕਿ ਵੀ ਬੇਰੁਜ਼ਗਾਰੀ ਜਿੰਨੀ ਇੰਨੀ ਬੇਰੁਜ਼ਗਾਰੀ ਕਿਤੇ ਵੀ। ਹੁਣ ਬਾਹਰਲੀਆਂ ਸਟੇਟਾਂ 'ਚ ਜਾਂਦੇ, ਉੱਥੇ ਭੈਣਾਂ ਵੀ ਕੰਮ ਕਰਦੀਆਂ, ਵੀਰ ਵੀ ਕੰਮ ਕਰਦੇ ਆ, ਤੇ ਲੋਕਾਂ ਨੂੰ ਕੋਈ ਵੀ ਇੰਨੀ ਭੁੱਖ ਨਹੀਂ ਗੀ ਵੀ ਕੋਈ ਕਿਸੇ ਦੇ ਵੀ ਖਾਣ ਨੂੰ ਕੋਈ ਹੋਵੇ ਹੀ ਨਾ ਲੋਕਾਂ ਕੋਲ। ਇਸ ਕਰਕੇ ਅਸੀਂ ਚਾਹੁੰਦੇ ਆ ਵੀ ਆਉਣ ਵਾਲੇ ਦੇ ਸਮੇਂ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਵੀ ਇਲੈਕਸ਼ਨ ਲੜਾਂਗੇ। ਆਪਣੇ ਜਿੰਨੇ ਸਾਡੇ ਭੈਣਾਂ
ਬੋਲੇ ਸੋ ਨਿਹਾਲ।
ਭੈਣਾਂ ਸਾਡੇ ਭਰਾ ਵਾ, ਕੋਈ ਵੀ ਅਸੀਂ ਸਰਕਾਰ ਵੱਲੋਂ ਲੜਦੇ ਆ ਤੇ ਅਸੀਂ ਆਪਣੀ ਇੱਥੇ ਕੰਪਨੀਆਂ ਲੈ ਕੇ ਹਰ ਇੱਕ ਨੂੰ ਲੈ ਕੇ ਆਵਾਂਗੇ ਤੇ ਬੇਰੁਜ਼ਗਾਰੀ ਜੰਡਿਆਲੇ ਹਲਕੇ ਦੀ ਖਤਮ ਕਰਨ ਦੀ ਸੋਚ ਕਰਾਂਗੇ। ਤੇ ਭੈਣ ਭਰਾਵਾਂ ਦਾ ਸਾਨੂੰ ਸਹਿਯੋਗ ਚਾਹੀਦਾ। ਜੇ ਸਹਿਯੋਗ ਕਰਤਾ ਤੇ ਇੱਥੇ ਇੰਡਸਟਰੀਆਂ ਖੁੱਲਣਗੀਆਂ, ਸਾਡੀਆਂ ਭੈਣਾਂ ਵੀ ਕੰਮ ਕਰਨਗੀਆਂ, ਸਾਡੇ ਭਰਾ ਵੀ ਕੰਮ ਕਰਨਗੇ। ਪੈਂਤੀ ਤੋਂ ਵੀਹ ਹਜ਼ਾਰ ਰੁਪਈਆ ਤੱਕ, ਪੰਦਰਾਂ ਤੋਂ ਬਾਰਾਂ ਹਜ਼ਾਰ ਤੱਕ ਭੈਣਾਂ ਕਮਾਉਣਗੀਆਂ, ਪੰਦਰਾਂ ਵੀਹ ਹਜ਼ਾਰ ਤੱਕ ਭਰਾ ਕਮਾਉਣਗੇ।
ਬਾਬਾ ਜੀ, ਅਹ ਵੱਡੀ ਗਿਣਤੀ ਦੇ ਵਿੱਚ ਮੀਂਹ ਦੇ ਬਾਵਜੂਦ ਸੰਗਤ ਅਜੇ ਵੀ ਖੜੀ ਆ, ਕੀ ਧੰਨਵਾਦ ਦੇ ਰੂਪ ਚ ਕਹਿਣਾ ਚਾਹੋਗੇ?
ਮਹਾਰਾਜ ਵੇਖੋ, ਸੰਗਤ ਦਾ ਪਿਆਰ ਹੀ ਇੰਨਾ। ਵੇਖੋ, ਲੋਕੀ ਕਿਸੇ ਵੇਲੇ ਕਹਿੰਦੇ ਵੀ ਹੁਣ ਸਰਕਾਰ ਸਰਕਾਰ ਵੱਲੋਂ ਫਾਰਮ ਆਏ ਆ, ਵੀ ਭੈਣਾਂ ਦੇ ਵਾਸਤੇ ਸਿਲਾਈ ਸੈਂਟਰ ਖੋਲੇ ਜਾਣ। ਤੇ ਵੇਖੋ, ਅਸੀਂ ਗੁਜਰਾਤ ਦੇ ਵਿੱਚ ਰਹਿੰਦੇ ਆ, ਸਾਨੂੰ ਪੂਰੀ ਗੁਜਰਾਤ ਦੇ ਵਿੱਚ ਬੀਜੇਪੀ ਵੱਲੋਂ ਵੀ ਅਸੀਂ ਰਹਿੰਦੇ ਆ, ਵੀ ਬੀਜੇਪੀ ਜੀ ਆ ਸਮਝ ਲਓ ਕਿ। ਤੇ ਇਹ ਕਰਕੇ ਗੁਜਰਾਤ ਦੇ ਵਿੱਚ ਇੰਨਾ ਵਿਕਾਸ ਵਾ ਵੀ ਕੋਈ ਆਦਮੀ ਭੁੱਖਾ ਨਹੀਂ ਮਰਦਾ। ਲੋਕਾਂ ਨੂੰ ਆਪਣੇ ਕੰਮਾਂ ਤੋਂ ਹੀ ਫੁਰਸਤ ਨਹੀਂ ਮਿਲਦੀ। ਲੋਕੀ ਆਪਣੇ ਸੌ ਸੌ ਰੂਮ ਪਾ ਕੇ ਬੈਠੇ ਆ ਕੋਈ, ਤੇ ਉਹਨਾਂ ਨੂੰ ਪੰਜ ਹਜ਼ਾਰ ਰੁਪਈਆ ਇੱਕ ਰੂਮ ਦਾ ਆਉਂਦਾ। ਤੇ ਜੇ ਕਿਤੇ ਛੋਟੀਆਂ ਛੋਟੀਆਂ ਫੈਕਟਰੀਆਂ ਕਿਤੇ ਜੰਡਿਆਲੇ ਹਲਕੇ 'ਚ ਲੱਗ ਜਾਣ, ਤੇ ਜਿਹੜੀਆਂ ਸਾਡੀਆਂ ਭੈਣਾਂ, ਜਿਹੜੇ ਸਾਡੇ ਭਰਾ ਇੱਧਰ ਨਸ਼ਿਆਂ ਵਿੱਚ ਭੜਕਦੇ ਫਿਰਦੇ, ਉਹ ਆਪਣੇ ਬੇਰੁਜ਼ਗਾਰੀ ਤੋਂ ਖਤਮ ਕਰਕੇ ਆਪਣਾ ਕਮਾ ਕੇ ਖਾ ਸਕਣ। ਜੇ ਇਹਨਾਂ ਕੋਈ ਸਾਰੀਆਂ ਸਰਕਾਰਾਂ ਆ ਜਾਂਦੀਆਂ ਵਾ, ਕੋਈ ਬਣ ਜਾਂਦਾ, ਕੋਈ ਇਹਨਾਂ ਦੀ ਸਾਰ ਹੀ ਨਹੀਂ ਲੈਣ ਆਉਂਦਾ। ਜਦੋਂ ਵੋਟਾਂ ਆ ਗਈਆਂ, ਇਹਨਾਂ ਭੱਜੇ ਫਿਰਨਾ ਇੱਕ ਦੂਜੇ ਦੇ ਪਿੱਛੇ ਵੀ ਲੈ ਇਹਨੂੰ ਪਾ ਦਿਓ। ਕਿਸੇ ਦੇ ਪਿੱਛੇ ਭਰਾਓ ਲੱਗਣ ਦੀ ਲੋੜ ਨਹੀਂ। ਆਪਣੇ ਨਾ ਇਹਨਾਂ ਚਵਾਰਿਆਂ ਨੂੰ, ਭੋਲਿਆਂ ਨੂੰ ਆਪਣੇ ਪਿੱਛੇ ਲਾਓ। ਇਹਨਾਂ ਨੂੰ ਕੋਈ ਚੰਗੀ ਕੋਈ ਸਹੂਲਤ ਇਹਨਾਂ ਨੂੰ ਚੰਗਾ ਦਿਓ ਵੀ ਇਹ ਆਪਣਾ ਕਮਾ ਕੇ ਖਾ ਸਕਣ।
ਬਾਬਾ ਜੀ, ਇਹ ਕਿਹੜੀ ਪਾਰਟੀ ਵੱਲੋਂ ਤੁਹਾਡੀ ਜਿਹੜੀ ਹੈ ਚੋਣ ਪ੍ਰਚਾਰ ਕੀਤਾ ਜਾਏਗਾ?
ਮਹਾਰਾਜ, ਅਸੀਂ ਗੁਜਰਾਤ ਦੇ ਵਿੱਚ ਵਿਜ਼ਨ ਆ ਸਾਡੀ ਹਲੇ ਸੁਸਾਇਟੀ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ।
ਬਾਬਾ ਜੀਵਨ
ਵੇਖੋ, ਮੈਂ ਤੇ ਗੁਜਰਾਤ ਦੇ ਹੀ ਗੀਤ ਗਾਉਂਗਾ ਨਾ, ਜਦੋਂ ਮੈਂ ਕਮਾ ਕੇ ਤੁਹਾਨੂੰ ਵੀ ਸੇਵਾ ਦੇਣ ਡਿਆ, ਮੈਂ ਤਾਂ ਗੁਜਰਾਤ ਦੇ ਗੀਤ ਗਾਉਂਗਾ। ਔਰ ਗੁਜਰਾਤ ਦੀ ਕੰਪਨੀ ਜਿਹੜੀ ਪਾਰਟੀ ਆ ਉਹ ਬੀਜੇਪੀ ਆ, ਤੇ ਅਸੀਂ ਤੇ ਬੀਜੇਪੀ 'ਚ ਹੀ ਆਵਾਂਗੇ।
ਅੱਜ ਦੀ ਮੀਟਿੰਗ ਦਾ ਮੁੱਖ ਮਕਸਦ ਕੀ ਸੀ?
ਵੇਖੋ ਜੀ, ਅੱਜ ਮੁੱਖ ਮਕਸਦ ਹੀ ਵੀ ਕੱਲ੍ਹ ਹੀ ਰਾਤ ਨੂੰ ਅਸੀਂ ਵੀ ਆਏ ਗੁਜਰਾਤ ਚੋਂ, ਤੇ ਕੱਲ੍ਹ ਉਹੀ ਵੀ ਆਪਣੇ ਭੈਣ ਭਰਾਵਾਂ ਨੂੰ ਅਸੀਂ ਨਾਲ ਤੋਰਨਾ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੰਡਿਆਲੇ ਹਲਕੇ ਦੀ ਬੇਰੁਜ਼ਗਾਰੀ ਖਤਮ ਕਰਨੀ ਆ।
ਬਾਬਾ ਮੇਜਰ ਸਿੰਘ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਚੁੱਪ ਕੀਤਾ ਰਹਿ।
ਬੇਰੁਜ਼ਗਾਰੀ ਖਤਮ ਕਰਾਂਗੇ। ਵੱਧ ਚੜ ਕੇ ਸੰਗਤਾਂ ਸਾਡਾ ਸਾਥ ਦੇਣ, ਔਰ ਖਾਸ ਕਰਕੇ ਭੈਣਾਂ ਜਿਨ੍ਹਾਂ ਨੂੰ ਕਹਿੰਦੇ ਨਾ ਤੇ ਅਸੀਂ ਕੋਈ ਇਹਨਾਂ ਨੂੰ ਮਟਰ ਤੋੜਨ ਜਾਣ ਦੇਵਾਂਗੇ, ਨਾ ਅਸੀਂ ਝੋਨਾ ਲਾਉਣ ਦੇਣਗੇ। ਭੈਣਾਂ ਦਾ ਮੈਨੂੰ ਸਾਥ ਚਾਹੀਦਾ। ਜੇ ਇਹਨਾਂ ਨੂੰ ਮੇਰਾ ਸਾਥ ਦਿੱਤਾ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਔਰ ਫੈਕਟਰੀਆਂ ਲੱਗਣੀਆਂ ਚਾਲੂ ਹੋ ਗਈਆਂ ਬੀਜੇਪੀ ਵੱਲੋਂ। ਇਹਦੇ 'ਚ ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਵੇਖੋ, ਅਲੱਗ-ਅਲੱਗ ਪਿੰਡਾਂ 'ਚ ਜਾਈਦਾ ਵੀ ਆਈਦਾ ਵਾ, ਸੱਤ ਅੱਠ ਦਿਨ ਕੰਪਨੀ ਵੀ ਸੰਭਾਲਣੀ, ਉੱਥੇ ਵੀ ਪੇਮੈਂਟਾਂ ਕਰਕੇ ਫਿਰ ਪੰਦਰਾਂ ਵੀਹ ਦਿਨ ਇੱਥੇ ਰਹੀਦਾ ਵਾ। ਫਿਰ ਕਰਕੇ ਆ ਕੇ ਫਿਰ ਆਪਣੇ ਪਰਿਵਾਰਾਂ ਨੂੰ ਵੀ ਵੇਹਨੇ ਆ। ਕਿਹੜਾ ਹੁਣ ਸਮਾਂ ਬਰਸਾਤ ਦਾ ਚੱਲਣ ਡਿਆ, ਤੇ ਬਹੁਤ ਸਾਰੇ ਫੋਨ ਆਉਂਦੇ ਆ ਵੀ ਕਿਸੇ ਦਾ ਚਵਾਰੇ ਦਾ ਸੱਤ ਚੋਣ ਡਈ ਆ, ਕਿਸੇ ਦਾ ਵੀ ਕੋਠਾ ਢੱਠ ਗਿਆ ਵਾ। ਘੱਟੋ ਘੱਟ ਸੱਤ ਕੇ ਅੱਠ ਕੋਠੇ ਅਸੀਂ ਘੱਟੋ ਤੋਂ ਘੱਟ ਵੀ ਰਿਪੇਅਰਿੰਗ ਕਰਨ ਡਏ ਆ। ਉਸ ਤੋਂ ਬਾਅਦ ਚ ਸਾਡੀ ਭੈਣ ਗਗਨਦੀਪ ਕੌਰ, ਜਿਹਦਾ ਵੀ ਘਰ ਦਾ ਵੀ ਡੈਥ ਹੋ ਚੁੱਕੀ ਆ ਤੇ ਘਰ ਕੋਈ ਕਮਾਉਣ ਵਾਲਾ ਸਾਧਨ ਨਹੀਂ ਹੈ, ਤੋਂ ਪਹਿਲੋਂ ਕੱਟੜ ਬੀਜੇਪੀ ਦੇ ਨਾਲ ਹੀ, ਤੇ ਉਹਨਾਂ ਦੀ ਕਿਸੇ ਨੇ ਵੀ ਭੈਣ ਦੀ ਸਾਰ ਨਹੀਂ ਲਈ, ਤੇ ਉਹ ਆਪਣੇ ਨਾਲ ਜੁੜੇ ਅੱਜ ਤੋਂ, ਤੇ ਉਹਨਾਂ ਦਾ ਕੋਠੇ ਦੀ ਜ਼ਿੰਮੇਵਾਰੀ ਅਸੀਂ ਲਈ ਆ। ਅਸੀਂ ਪੂਰਾ ਉਹਨਾਂ ਦਾ ਜਿਹੜਾ ਮਕਾਨ ਆ ਉਹ ਅਸੀਂ ਪਾ ਕੇ ਦੇਵਾਂਗੇ।
ਸਮੇਂ-ਸਮੇਂ ਤੇ ਗਰੀਬਾਂ ਦੇ ਨਾਲ ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਆ ਸਹੂਲਤਾਂ ਨੂੰ ਲੈ ਕੇ, ਪਰ ਜਦੋਂ ਬਣ ਜਾਂਦੀਆਂ ਉਸ ਤੋਂ ਬਾਅਦ ਮਕਾਨ ਪੱਕੇ ਜਾਂ ਹੋਰ ਸਹੂਲਤ ਨਹੀਂ ਮਿਲਦੀ। ਤੁਸੀਂ ਕੀ ਭਰੋਸਾ ਦਵਾਇਆ ਸੁਸਾਇਟੀ ਵੱਲੋਂ ਬੋਲਦੇ ਹੋਏ ਵੀ?
ਮਹਾਰਾਜ ਵੇਖੋ, ਸਰਕਾਰ ਤੇ ਚਲੋ ਸਰਕਾਰਾਂ ਤੋਂ ਤੋਂ ਪਿੱਛੋਂ ਪੈਸਾ ਆਉਣ ਡਿਆ, ਅਸੀਂ ਤੇ ਆਪਣੀ ਦਸਾਂ ਨੌਂ ਦੀ ਕਿਰਤ ਕਮਾਈ ਕਰਕੇ ਕਮਾ ਕੇ ਤੁਹਾਨੂੰ ਲਿਆ ਕੇ ਤੁਹਾਡਾ ਸਬੰਧ ਕੱਢ ਕੇ ਅਸੀਂ ਤੁਹਾਨੂੰ ਦਿੰਨੇ ਆ।
ਜੀ। ਜੀ ਜੀ
ਵੇਖੋ, ਮੇਰੇ ਪਿੱਛੇ ਚਾਰ ਹਜ਼ਾਰ ਪੰਜ ਹਜ਼ਾਰ ਬੰਦਾ ਕੰਮ ਕਰਨ ਡਿਆ ਵਾ, ਤੇ ਮੈਨੂੰ ਜਿੰਨੇ ਦਿਨ ਮੈਂ ਵੀ ਗੁਜਰਾਤ 'ਚ ਰਹਿਣਾ ਜਾਂ ਹੋਰ ਸਟੇਟ 'ਚ ਜਾਣਾ, ਮੈਨੂੰ ਤੇ ਕਦੀ ਵੀ ਘਰ ਰਹਿਣ ਦਾ ਮੌਕਾ ਨਹੀਂ ਮਿਲਿਆ, ਕਦੀ ਉਹ ਪਾਸੇ ਕਦੀ ਉਹ ਪਾਸੇ, ਕੰਪਨੀ 'ਚ ਕਦੀ ਕਿਤੇ ਕਦੀ ਕਿਤੇ, ਵੀ ਕੰਮ ਇਦਾਂ ਚੱਲਦੇ ਰਹਿੰਦੇ ਆ। ਤੇ ਇਸ ਕਰਕੇ ਆਪਾਂ ਸਰਕਾਰ ਕੋਲੋਂ ਤੇ ਆਪਾਂ ਨਾ ਕੋਈ ਉਮੀਦ ਲਿਆਉਂਦੇ ਆ, ਆਪਾਂ ਆਪਣੀ ਘਰ ਦੀ ਕਮਾਈ ਕਰਕੇ ਅੱਜ ਕੱਲ੍ਹ ਤਾਂ ਕੋਈ ਇੱਕ ਰੁਪਈਆ ਨਹੀਂ ਕਿਸੇ ਨੂੰ ਦਿੰਦਾ।
ਅੱਜ ਕਿੰਨੇ ਪਰਿਵਾਰਾਂ ਦੀ ਮਦਦ ਕੀਤੀ ਗਈ ਹੈ?
ਮਹਾਰਾਜ ਅੱਜ ਕੱਲ੍ਹ ਸਾਡੇ ਵੱਡੇ ਭਾਜੀ ਭਾਈ ਹਰਵਿੰਦਰ ਸਿੰਘ ਫੌਜੀ ਸਾਹਿਬ ਆਏ ਸੀ, ਕੱਲ੍ਹ ਸੇਵਾ ਘੱਟੋ ਘੱਟ ਤੀਹ ਹਜ਼ਾਰ ਰੁਪਈਏ ਦੀ ਸੇਵਾ ਕੱਲ੍ਹ ਅਸੀਂ ਕਰਕੇ ਗਏ ਆ। ਤੇ ਭੈਣ ਦੇ ਜਿਹੜਾ ਘਰ ਵਾ ਉਹਦੇ ਉੱਤੇ ਦੋ ਤੋਂ ਢਾਈ ਲੱਖ ਰੁਪਈਆ ਖਰਚਾ ਵਾ, ਉਹ ਸੁਸਾਇਟੀ ਨੇ ਜ਼ਿੰਮੇਵਾਰੀ ਚੁੱਕੀ ਹੈ।
ਇਹ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਜਾਰੀ ਰਹੂਗਾ ਜੇ ਪਿਆਰ ਮਿਲਦਾ ਰਹੂਗਾ?
ਮਹਾਰਾਜ ਵੇਖੋ ਸਰਕਾਰ ਤੇ ਚਲੋ ਜਿਹੜੀ ਸਰਕਾਰ ਚਲੋ ਆਊਗੀ, ਜੇ ਤੁਸੀਂ ਸਾਨੂੰ ਬਣਾਓਗੇ ਤੇ ਅਸੀਂ ਵੀ ਇਹੋ ਜਿਹੀ ਸੇਵਾ ਕਰਾਂਗੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਮਾਤਮਾ ਨੇ ਸਾਡੇ ਤੇ ਬਹੁਤ ਸਹਿਨ ਸਦਕੀ ਦਿੱਤੀ ਆ ਵੀ ਆਪਣੀ ਕੰਪਨੀਆਂ ਚੱਲਣ ਡਈਆਂ, ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਕੁਝ ਪ੍ਰਮਾਤਮਾ ਨੇ ਦਿੱਤਾ। ਆਉਣ ਵਾਲੇ ਸਮੇਂ ਦੇ ਸਰਕਾਰ ਵੀ ਕੁਝ ਦਊਗੀ ਤੇ ਕੁਛ ਅਸੀਂ ਆਪਣੀ ਵੀ ਆਪਣੀ ਉਹ ਚੋਂ ਵੀ ਲਾਵਾਂਗੇ, ਆਪਣੀ ਕੰਪਨੀ ਦੇ ਵਿੱਚੋਂ ਵੀ ਫੰਡ ਲਾਵਾਂਗੇ ਵੀ ਜਿੱਥੋਂ ਆਪਣੇ ਪਰਿਵਾਰ ਦੀ। ਵੇਖੋ ਹਾਲੇ ਸਾਡੀ ਸਰਕਾਰ ਬਣੀ ਵੀ ਨਹੀਂ ਕੋਈ, ਨਾ ਕੋਈ ਇਹੋ ਜਿਹਾ ਗੱਲਬਾਤ ਹੀ ਆ, ਤਾਂ ਅਸੀਂ ਤਦ ਵੀ ਸੇਵਾ ਕਰਨ ਡਏ ਆਪਣੇ ਪਰਿਵਾਰਾਂ ਦੀ।
ਜਿਹੜੇ ਅ, ਗਰੀਬ ਬੱਚੇ ਨੇ ਜਿਹੜੇ ਪੜ੍ਹਨਾ ਚਾਹੁੰਦੇ ਨੇ ਪਰ ਉਹਨਾਂ ਦੇ ਕੋਲ ਕੁਝ ਪੈਸੇ ਦੀ ਘਾਟ ਕਰਕੇ ਉਹ ਪੜ੍ਹ ਨਹੀਂ ਪਾਉਂਦੇ, ਉਹਨਾਂ ਦੀ ਕੀ ਮਦਦ ਕੀਤੀ ਜਾ ਰਹੀ ਹੈ?
ਮਹਾਰਾਜ ਅਸੀਂ ਪਿਛਲੇ ਜਿਹੜੇ ਪਿਛਲੇ ਹੁਣ ਮਾਰਚ ਤੋਂ ਬਾਅਦ ਚ ਹੋਈਆਂ, ਉਹ ਭਾਈ ਸਾਹਿਬ ਭਾਈ ਹਰਵਿੰਦਰ ਸਿੰਘ ਦੱਸਣਗੇ।
ਲਾਗੇ ਹੋ ਜਾਓ, ਉੱਥੇ ਸਾਹਮਣੇ ਹੋ ਜਾਓ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਰਿਪੋਰਟਰ ਵੀਰਾਂ ਦਾ ਧੰਨਵਾਦ। ਦਾਸ ਹਰਵਿੰਦਰ ਸਿੰਘ ਫੌਜੀ, ਜਿਨ੍ਹਾਂ ਵੱਲੋਂ ਇਹ ਸੁਸਾਇਟੀ ਨੂੰ ਚਲਾਇਆ ਜਾ ਰਿਹਾ, ਇੰਚਾਰਜ ਪੱਖੋਂ ਦਾਸ ਦੇਖ ਰਹੇ ਆ। ਸੁਸਾਇਟੀ ਦਾ ਨਾਮ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਪੰਜਾਬ, ਜਿਸ ਦੇ ਮੁੱਖ ਸੇਵਾਦਾਰ ਭਾਈ ਮਨਜੀਤ ਸਿੰਘ ਜੀ, ਜਿਨ੍ਹਾਂ ਵੱਲੋਂ ਇਹ ਸਾਰਾ ਸੇਵਾਵਾਂ ਨਿਭਾਈਆਂ ਜਾ ਰਹੀਆਂ ਵਾ। ਸੁਸਾਇਟੀ ਵੱਲੋਂ ਅੱਜ ਡੇਢ ਸਾਲ ਹੋ ਗਿਆ ਵਾ ਕਿ ਐਂਬੂਲੈਂਸ ਗੱਡੀ ਨੂੰ ਕਿਵੇਂ ਕਿੱਥੇ ਭੇਜਣਾ ਵਾ, ਕਿੰਨੇ ਵਜੇ ਭੇਜਣਾ ਵਾ, ਕਿਹਦੇ ਭੇਜਣਾ, ਨਹੀਂ ਭੇਜਣਾ, ਕਿ- ਕਿੱਦਾਂ ਦੁਖੀ ਆ ਕੋਈ, ਕਿੱਦਾਂ ਸੁਖੀ ਆ, ਉਹ ਸਾਰੀ ਸਾਰ ਅਸੀਂ ਪੂਰੇ ਹੀ ਜੰਡਿਆਲਾ ਗੁਰੂ ਹਲਕੇ ਵਿੱਚ ਇੱਕ ਸੌ ਤੇਤੀ ਪਿੰਡਾਂ ਵਿੱਚ ਆਪਣੇ ਕੰਟੈਕਟ ਨੰਬਰ ਸ਼ੇਅਰ ਕੀਤੇ ਆ, ਟੀਮਾਂ ਬਣਾ ਦਿੱਤੀਆਂ ਵਾ। ਅੱਠ ਮੈਂਬਰੀ, ਗਿਆਰਾਂ ਮੈਂਬਰੀ ਕਮੇਟੀ, ਦੋ ਗਿਆਰਾਂ ਮੈਂਬਰੀ ਕਮੇਟੀ ਬਣਾ ਕੇ ਇੱਕ ਸੌ ਤੇਤੀ ਪਿੰਡਾਂ ਵਿੱਚ ਅਸੀਂ ਸਾਰੇ ਹੀ ਨਗਰੋਂ ਨਗਰੀ ਜੋ ਵੀ ਕੋਈ ਲੋੜਵੰਦ ਪਰਿਵਾਰ ਆ, ਜਿੱਦਾਂ ਵਿਧਵਾ ਦੀ ਕੋਈ ਸੱਠ ਸਾਲ ਦੀ ਏਜ ਹੋ ਗਈ ਆ, ਅ, ਬਜ਼ੁਰਗਾਂ ਦੀ, ਕੋਈ ਉਹਨਾਂ ਦੀ ਪੈਨਸ਼ਨ ਨਹੀਂ ਲਵਾਉਂਦਾ, ਉਹ ਸੁਸਾਇਟੀ ਵੱਲੋਂ ਮੈਂਬਰ ਜਾਂਦਾ ਵਾ ਪਿੰਡ ਦੇ ਵਿੱਚ ਤੇ ਉਹ ਜੋ ਵੀ ਉਹਦੀ ਕਚਹਿਰੀ ਦੀ ਡਾਕੂਮੈਂਟ ਦੀ ਕਾਰਵਾਈ ਆ ਉਹ ਸੁਸਾਇਟੀ ਦੇਖਦੀ ਪਈ ਆ। ਜਾਂ ਫਿਰ ਜਿਵੇਂ ਕੋਈ ਵਿਧਵਾ ਭੈਣਾਂ, ਜਿਵੇਂ ਉਹਨਾਂ ਦੀ ਅ, ਕਿਸੇ ਦੇ ਘਰ ਵਾਲੇ ਨੂੰ ਮਰੇ ਨੂੰ ਚਾਰ ਸਾਲ ਹੋ ਗਏ, ਪੰਜ ਸਾਲ ਹੋ ਗਏ, ਛੇ ਮਹੀਨੇ ਹੋ ਗਏ, ਪਰ ਕਿਸੇ ਨੇ ਕੋਈ ਪੈਨਸ਼ਨ ਨਹੀਂ ਲਵਾਉਣ ਡਿਆ। ਇੱਥੋਂ ਤੱਕ ਕਿ ਸਰਪੰਚ ਵੀ ਕੋਈ ਜਾਗਰੂਕ ਨਹੀਂ ਹੈਗੇ। ਸਰਪੰਚਾਂ ਨੇ ਕਦੋਂ ਕੰਮ ਕਰਨਾ, ਕਿੱਦਾਂ ਜਾਗਰੂਕ ਹੋਣਾ? ਜਿਹੜੇ ਅਧਿਕਾਰੀ ਬੈਠੇ ਵੱਡੇ, ਉਹਨਾਂ ਨੇ ਉਹਨਾਂ ਕੋਲ ਫੀਡਬੈਕ ਲੈਣੀ ਆ ਡੇਲੀ ਡੇਲੀ ਫੀਡਬੈਕ ਲਓ ਉਹਨਾਂ ਕੋਲ, ਹਫ਼ਤੇ ਬਾਅਦ ਫੀਡਬੈਕ ਲੈ ਲਓ ਕਿ ਤੇਰੇ ਪਿੰਡ 'ਚ ਕੀ ਕੀ ਪ੍ਰੋਬਲਮ ਆ, ਕੀ ਕੀ ਕੰਮ ਨਹੀਂ ਹੋ ਰਹੇ, ਹਨਾ ਜੀ। ਇਹ ਸੁਸਾਇਟੀ ਦੇਖ ਰਹੀ ਆ ਜੀ। ਇਹ ਇਹ ਡੇਢ ਸਾਲ ਤੋਂ ਸੇਵਾਵਾਂ ਚੱਲ ਰਹੀਆਂ, ਲਗਾਤਾਰ ਇਦਾਂ ਚੱਲਦੀਆਂ ਰਹਿਣਗੀਆਂ। ਜਿੱਥੇ ਕਿ ਕਈ ਅੱਜ ਬਾ- ਬਰਸਾਤ ਦਾ ਮੌਸਮ ਆ, ਬਰਸਾਤ ਦੇ ਮੌਸਮ ਵਿੱਚ ਜ਼ਿਆਦਾਤਰ ਸਾਨੂੰ ਫੋਨ ਆ ਰਹੇ ਆ ਪੂਰੇ ਹਲਕੇ ਵਿੱਚੋਂ, ਜੰਡਿਆਲਾ ਗੁਰੂ ਹਲਕੇ ਵਿੱਚੋਂ। ਕਿਸੇ ਦੀ ਵਿਚਾਰੇ ਦੀ ਛੱਤ ਡਿੱਗ ਗਈ ਆ, ਕਿਸੇ ਦੇ ਬਾਲੇ ਟੁੱਟ ਗਏ ਆ, ਕਿਸੇ ਦੀਆਂ ਟਾਈਲਾਂ ਟੁੱਟ ਗਈਆਂ ਵਾ। ਸਰਕਾਰ ਜਿਹੜੀ ਮੌਜੂਦਾ ਵਾ ਉਹ ਨਜ਼ਰਅੰਦਾਜ਼ ਕਰ ਰਹੀ ਹੈ ਇਹਨਾਂ ਚੀਜ਼ਾਂ ਨੂੰ।
ਭਾਈ ਹਰਵਿੰਦਰ ਸਿੰਘ ਜੀ, ਸੁਸਾਇਟੀ ਵੱਲੋਂ ਕਾਰਜ ਕਰਦਿਆਂ ਤੁਹਾਨੂੰ ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਾਨੂੰ ਕਿਸੇ ਵੀ ਮੁਸ਼ਕਲ ਦਾ ਅੱਜ ਤੱਕ ਸਾਹਮਣਾ ਸਾਹਮਣਾ ਕਰ ਰਹੇ ਹਾਂ ਅਸੀਂ, ਹਰੇਕ ਮੁਸ਼ਕਲ ਨਾਲ ਲੜ ਰਹੇ ਹਾਂ।
ਲ- ਮੁਸ਼ਕਲਾਂ ਜੋ ਵੀ ਹੋਣਗੀਆਂ ਉਹ ਅਸੀਂ ਲੜਾਂਗੇ। ਦਸ਼ਮੇਸ਼ ਤਰਨਾ ਦਲ ਬਾਬਾ ਮੇਜਰ ਸਿੰਘ ਸੋਢੀ ਜੀ ਸਾਡੇ ਨਾਲ ਆ, ਬੈਕ ਸਪੋਰਟ ਸਾਨੂੰ ਉਹਨਾਂ ਦੀ। ਸਾਨੂੰ ਕੋਈ ਮੁਸ਼ਕਲ ਪਹਿਲੀ ਗੱਲ ਆ ਹੀ ਨਹੀਂ ਰਹੀ, ਜੇ ਕੋਈ ਮੁਸ਼ਕਲ ਆਏਗੀ ਅਸੀਂ ਲੜਾਂਗੇ। ਦਾਸ ਫੌਜ ਦੀ ਨੌਕਰੀ ਕਰਕੇ ਆ, ਲੜਨਾ ਵੀ ਜਾਣਦਾ ਤੇ ਪਿਆਰ ਕਰਨਾ ਵੀ ਜਾਣਦਾ।
ਮੈਂ ਗਗਨਦੀਪ ਕੌਰ, ਪਿੰਡ ਤਰਸਿੱਕਾ। ਮੈਂ ਭਾਜੀ ਹਰਦੀਪ ਦੇ ਨਾਲ ਇੱਕ ਸਾਲ ਤੋਂ ਕੰਮ ਕੀਤਾ ਹੈ ਬੀਜੇਪੀ ਦੇ ਐਟ the working written work ਵੀ ਕੀਤਾ ਹੈਗਾ, ਪਰ ਮੇਰੇ ਹਸਬੈਂਡ ਦੀ ਡੈਥ ਤੋਂ ਬਾਅਦ ਉਹਨਾਂ ਨੇ ਕੋਈ ਮੇਰੀ ਸੁਣਵਾਈ ਨਹੀਂ ਕੀਤੀ ਵੀ। ਮੈਂ ਦੋ ਫੋਨ ਵੀ ਕੀਤੇ ਉਹਨਾਂ ਨੂੰ ਕਿ ਭਾਜੀ ਮੇਰੀ ਕੰਡੀਸ਼ਨ ਆ ਹੈ, ਤੁਸੀਂ ਆਣ ਕੇ ਵੇਖੋ। ਮੈਨੂੰ ਕਹਿੰਦੇ ਮੈਂ ਚੰਡੀਗੜ੍ਹ ਗਿਆ ਆ, ਮੈਂ ਅੱਜ ਉਹਨਾਂ ਭਲਕੇ ਉਹਨਾਂ। ਮੈਂ ਉਹਨਾਂ ਦੀ ਕੋਈ ਗੱਲ ਨਹੀਂ ਬਾਅਦ ਵਿੱਚ ਕੀਤੀ ਉਹਨਾਂ ਨਾਲ। ਫਿਰ ਮੈਨੂੰ ਭਾਜੀ ਉਹਨਾਂ ਦੇ ਬਾਰੇ ਪਤਾ ਚੱਲਿਆ ਕਿ ਇਹ ਸੇਵਾ ਡਏ ਆ ਕਰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੁਸਾਇਟੀ, ਤੇ ਫਿਰ ਮੈਂ ਇਹਨਾਂ ਨਾਲ ਕੰਟੈਕਟ ਕੀਤਾ ਹੈ। ਹੁਣ ਮੈਨੂੰ ਕੱਲ੍ਹ ਦੀਆਂ ਇੱਟਾਂ ਸਟਾ ਕੇ ਦਿੱਤੀਆਂ ਹੈ। ਭਾਜੀ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਾਰੀ ਜ਼ਿੰਮੇਵਾਰੀ ਲਵਾਂਗੇ ਛੱਤਾਂ ਦੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਧ ਸੰਗਤ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਹਾਂ ਕਿ ਜੋ ਪਿੰਡ ਤਰਸਿੱਕਾ ਨਗਰ ਵਿਖੇ ਜੋ ਬਾਬਾ ਮੇਜਰ ਸਿੰਘ ਸਾਹਿਬ ਜੀ, ਹੋਰ ਬਾਬਾ ਜੀ ਸਾਡੇ ਭਾਈ ਮਨਜੀਤ ਸਿੰਘ ਜੀ, ਹੋਰ ਸਾਰੀ ਟੀਮ ਉਹਨਾਂ ਦੀ, ਜੋ ਸਾਡੇ ਪਿੰਡ ਦੇ ਵਿੱਚ ਬਹੁਤ ਹੀ ਜ਼ਿਆਦਾ ਬੇਰੁਜ਼ਗਾਰੀ ਹੈ, ਕੋਈ ਕੰਮ ਨਹੀਂ, ਕੋਈ ਧੰਦਾ ਨਹੀਂ ਗਰੀਬਾਂ ਵਾਸਤੇ, ਤੇ ਜੇ ਕੋਈ ਆਉਂਦਾ ਹੈ ਵੋਟਾਂ ਵਾਸਤੇ ਤੇ ਸਾਨੂੰ ਲਾਰੇ ਲਾ ਕੇ ਤੇ ਵੋਟਾਂ ਲੈ ਜਾਂਦੇ, ਬਾਅਦ ਚ ਪਿੰਡ ਦੀ ਬਾਤ ਨਹੀਂ ਸਾਡੀ ਪੁੱਛਦੇ। ਹੁਣ ਇਹਨਾਂ ਨੇ ਸਾਨੂੰ ਭਰੋਸਾ ਜਤਾਇਆ ਵਾ ਕਿ ਜੇ ਕਹੀਂ ਅਸੀਂ ਬਣਦੇ ਹਾਂ ਤਾਂ ਅਸੀਂ ਗਰੀਬਾਂ ਦੀ ਬਾਂਹ ਫੜਾਂਗੇ। ਇੱਕ ਤੇ ਵੇਖੋ ਪਿੰਡ ਦੇ ਵਿੱਚ ਤਰਸਿੱਕਾ ਨਗਰ ਦੇ ਵਿੱਚ ਇੰਨਾ ਨਸ਼ਾ ਵਿਕ ਰਿਹਾ ਤੇ ਬਹੁਤ ਹੱਦੋਂ ਵੱਧ ਮਿਲਦਾ ਜੀ, ਉਨੀ ਖੰਡ ਮਿੱਠਾ ਨਹੀਂ ਮਿਲਦਾ ਨਾ ਜਿੰਨਾ ਆਪਣੇ ਇੱਥੇ ਸਮੈਕ ਮਿਲਦੀ ਆ ਜੀ। ਸਭ ਤੋਂ ਵੱਡਾ ਗੰਦ ਪਿੰਡ ਤਰਸਿੱਕਾ ਦੇ ਵਿੱਚ ਇਹ ਨਸ਼ਿਆਂ ਦਾ ਕੋਹੜ ਆ ਜੀ। ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਨਸ਼ਿਆਂ ਦੀ ਇਹਨਾਂ ਉੱਤੇ ਪਾਬੰਦੀ ਲਾਈ ਜਾਵੇ। ਜੋ ਨੌਜਵਾਨ ਆਪਣੇ ਨਸ਼ਿਆਂ ਦੇ ਦਲਦਲ ਦੇ ਵਿੱਚ ਡੁੱਬ ਡੁੱਬੀ ਜਾ ਰਹੇ ਆ, ਤੇ ਇਹਨਾਂ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚੋਂ ਇਹ ਕੋਹੜ ਮੁਕਾਇਆ ਜਾਵੇ।
ਭਾਈ ਮਨਜੀਤ ਸਿੰਘ ਵੱਲੋਂ ਜਿਹੜਾ ਕਾਰਜ ਸ਼ੁਰੂ ਕੀਤਾ ਗਿਆ ਹੈ ਸੁਸਾਇਟੀ ਦੇ ਅ, ਤੌਰ ਤੇ ਗਰੀਬਾਂ ਪ੍ਰਤੀ, ਅ, ਬੱਚਿਆਂ ਦੀ ਪੜ੍ਹਾਈ ਪ੍ਰਤੀ, ਇਹ ਕੰਮ ਕਿਹੜੇ ਕਿਹੜੇ ਨੇ ਔਰ ਕਿਸ ਤਰ੍ਹਾਂ ਦੇ ਲੱਗਦੇ ਨੇ ਤੁਹਾਨੂੰ?
ਹਾਂਜੀ, ਉਹਨਾਂ ਨੇ ਇਹ ਦੱਸਿਆ ਜੀ ਜੇਕਰ ਗਰੀਬ ਲੜਕੀਆਂ ਦੇ ਵਿਆਹ ਸ਼ਾਦੀ ਹੁੰਦੇ ਆ ਉਹਦੇ ਵਿੱਚ ਅਸੀਂ ਸਹਿਯੋਗ ਦਿਆਂਗੇ। ਜੇਕਰ ਕੋਈ ਨੌਕਰੀ ਚਾਹੁੰਦਾ ਵਾ ਤੇ ਉਹਦੇ ਕੋਲ ਪੈਸਾ ਨਹੀਂ ਆ, ਉਹ ਅਸੀਂ ਆਪਣੇ ਕੋਲੋਂ ਪੈਸਾ ਦਾਂਗੇ ਨੌਕਰੀ ਕਰਨ ਵਾਸਤੇ। ਤੇ ਭੈਣਾਂ ਦੇ ਵਾਸਤੇ ਉਹਨਾਂ ਕਿਹਾ ਸਿਲਾਈ ਸਿੱਖਣ ਵਾਸਤੇ ਭੈਣਾਂ ਆਉਣ, ਉਹਨਾਂ ਨੂੰ ਇੱਕ ਇੱਕ ਮਸ਼ੀਨ ਵੀ ਦਿਆਂਗੇ। ਬਾਕੀ ਜੇ ਕਿਸੇ ਕੋਲ ਬੈਗ ਚਾਹੇ ਕਿਤਾਬਾਂ ਨਹੀਂ ਲਈਆਂ ਜਾਂਦੀਆਂ ਉਹ ਵੀ ਅਸੀਂ ਦਾਂਗੇ। ਭਰੋਸਾ ਦਿੱਤਾ ਇਹਨਾਂ ਨੇ ਸਾਨੂੰ, ਤੇ ਚਲੋ ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਕਰੇ, ਕਿਰਪਾ ਕਰੇ ਇਹਨਾਂ ਦੇ ਮਹਾਰਾਜ। ਉਹ ਨਹੀਂ ਜੀ, ਬਹੁਤ ਆਏ ਆ ਜੀ, ਬੜੇ ਆਪਾਂ ਨੂੰ ਲਾਰੇ ਪਿੰਡ ਤਰਸਿੱਕੇ ਦੇ ਵਿੱਚ ਬਹੁਤ ਜ਼ਿਆਦੇ ਆਏ ਆ ਜੀ। ਕਦੀ ਕੋਈ ਆ, ਕਦੀ ਕੋਈ ਸਰਕਾਰ ਆਈਆਂ। ਤਰਸਿੱਕੇ ਦਾ ਇੰਨਾ ਮੰਦਾ ਹਾਲ, ਕੋਈ ਉਸ ਤੋਂ ਬਾਅਦ ਜੀ ਕੋਈ ਬਾਤ ਨਹੀਂ ਪੁੱਛਦਾ ਗਰੀਬਾਂ ਦੀ। ਵੋਟਾਂ ਲੈਣ ਵੇਲੇ ਹੀ ਸਾਡੇ ਕੋਲ ਆਉਂਦੇ ਆ ਜੀ, ਵੋਟਾਂ ਵਟੋਲਦੇ ਆ, ਵੋਟਾਂ ਲੈ ਕੇ ਆਪਣੇ ਰਾਹ ਪੈਂਦੇ।
ਉਪਰਾਲਾ ਵਧੀਆ ਉਪਰਾਲਾ ਵਾ।
ਹਾਂਜੀ, ਉਪਰਾਲਾ ਉਹਨਾਂ ਦਾ ਵਧੀਆ ਲੱਗਾ ਜੀ, ਜਿਸ ਤਰ੍ਹਾਂ ਸਕੀਮਾਂ ਦੱਸਦੇ ਆ। ਚਲੋ ਹਰ ਇੱਕ ਨੂੰ ਵੇਖਣਾ ਚਾਹੀਦਾ, ਪਰਖਣਾ ਚਾਹੀਦਾ ਜੀ।
ਕਿਹੜੇ ਪਿੰਡ ਤੋਂ ਰਹਿਣ ਵਾਲੇ ਜੀ?
ਤਰਸਿੱਕੇ ਦੇ।
ਅੱਜ ਜਿਹੜੀ ਸੁਸਾਇਟੀ ਪਹੁੰਚੀ ਹੈ ਤੁਹਾਡੇ ਪਿੰਡ, ਕੀ ਕਹਿਣਾ ਚਾਹੁੰਦੇ ਜੀ ਉਹਦੇ ਬਾਰੇ?
ਵਧੀਆ, ਬਹੁਤ ਵਧੀਆ।
ਕੀ ਸਹਾਇਤਾ ਕੀਤੀ ਉਹਨਾਂ ਤੁਹਾਡੀ?
ਬਹੁਤ ਵਧੀਆ ਕੀਤੀ ਹੈ ਕਿ ਰਾਸ਼ਨ ਘਰ ਪਹੁੰਚਾ ਕੇ ਜਾਂਦੇ ਆ।
ਅੱਛਾ ਜੀ, ਹੋਰ ਕੀ ਕੀ ਕੰਮ ਜਿਹੜੇ ਆ ਇਹ ਗਰੀਬਾਂ ਪ੍ਰਤੀ ਕਰ ਰਹੇ ਨੇ?
ਹਾਂਜੀ। ਕਹਿੰਦੇ ਕਿ ਬੱਚਿਆਂ ਨੂੰ ਵੀ ਅਸੀਂ ਤੁਹਾਡੇ ਨੂੰ ਨੌਕਰੀਆਂ ਵੀ ਦਵਾਵਾਂਗੇ।
ਬੇਰੁਜ਼ਗਾਰ ਬੱਚਿਆਂ ਵਾਸਤੇ ਵਧੀਆ ਕਹੇ ਸਹੂਲਤਾਂ ਕਰਨ।
ਹਾਂਜੀ।
ਨਹੀਂ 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 ਗੱਲ।
ਪਹੁੰਚੇ ਹੋ ਤੁਸੀਂ ਔਰ ਬਾਬਾ ਜੀਵਨ ਸਿੰਘ ਸੇਵਾ ਸੁਸਾਇਟੀ ਵੱਲੋਂ ਇੱਕ ਕੈਂਪ ਲਗਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ ਇਹਨਾਂ ਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਹਲਕਾ ਜੰਡਿਆਲਾ ਗੁਰੂ ਦੇ ਨਗਰ ਤਰਸਿੱਕਾ, ਜੋ ਬਹੁਤ ਵੱਡਾ ਪਿੰਡ ਹੈ, ਜਿੱਥੇ ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਧੰਨ ਧੰਨ ਬਾਬਾ ਜੀਵਨ ਸਿੰਘ ਸਰਬ ਸਾਂਝੀ ਸੇਵਾ ਸੁਸਾਇਟੀ ਵੱਲੋਂ ਜੋ ਕਿ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਗਰੀਬ ਪਰਿਵਾਰਾਂ ਦੀ ਸਹਾਇਤਾ ਕੀਤੀ ਜਾ ਰਹੀ ਹੈ ਜਾਂ ਜੋ ਵੀ ਵਿਕਾਸ ਕਾਰਜ ਕੀਤੇ ਜਾ ਰਹੇ, ਉਹਨਾਂ ਦੇ ਸਬੰਧ ਵਿੱਚ ਇੱਕ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਸੁਸਾਇਟੀ ਵੱਲੋਂ ਆਪਣੀਆਂ ਚੱਲ ਰਹੀਆਂ ਸੇਵਾਵਾਂ ਬਾਰੇ ਸੰਗਤ ਨੂੰ ਜਾਣੂ ਕਰਵਾਇਆ ਗਿਆ ਤੇ ਜਿਨ੍ਹਾਂ ਨੂੰ ਸੇਵਾਵਾਂ ਕੀਤੀਆਂ ਗਈਆਂ ਉਹਨਾਂ ਪਰਿਵਾਰਾਂ ਵੱਲੋਂ ਅੱਜ ਆਪਣਾ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਜਾਮਨਗਰ ਵਾਲੇ, ਜੋ ਕਿ ਇਸ ਵੇਲੇ ਜੰਡਿਆਲਾ ਗੁਰੂ ਹਲਕੇ ਦੇ ਵਿੱਚ ਮੁੱਖ ਸੇਵਾਦਾਰ ਦੇ ਤੌਰ ਤੇ ਵਿਚਰ ਰਹੇ ਹਨ, ਉਹਨਾਂ ਦਾ ਸਨਮਾਨ ਸਮਾਰੋਹ ਰੱਖਿਆ ਗਿਆ ਸੀ। ਸੋ ਸਾਰੀ ਸੰਗਤ ਨੇ ਭਾਈ ਮਨਜੀਤ ਸਿੰਘ ਉਹਨਾਂ ਨੂੰ ਸਨਮਾਨ ਕੀਤਾ ਹੈ। ਅਸੀਂ ਵੀ ਹਾਜ਼ਰੀ ਭਰੀ ਆ। ਬਾਬਾ ਬਿਕਰਮਜੀਤ ਸਿੰਘ ਜੀ ਜਾਂ ਉੱਥੋਂ ਅਹਿਮਦਾਬਾਦ ਤੋਂ ਵਿਸ਼ੇਸ਼ ਤੌਰ ਤੇ ਆਏ ਹਨ। ਇੱਥੇ ਸਾਡੇ ਡੀਪੀਆਈ ਪਾਰਟੀ ਦੇ ਸਤਨਾਮ ਸਿੰਘ ਜੀ ਇਹ ਵੀ ਖੜੇ ਨੇ ਤੇ ਨਾਲ ਪਾ ਜਸਵੀਰ ਸਿੰਘ ਜੀ ਕੋਟ ਖਾਲਸੇ ਤੋਂ, ਹਰਵਿੰਦਰ ਸਿੰਘ ਜੀ ਫੌਜੀ ਸਾਹਿਬ, ਜੋ ਕਿ ਸਾਰੀ ਜੰਡਿਆਲਾ ਗੁਰੂ ਹਲਕੇ ਦੀ ਜਿਹੜੀ ਸੁਸਾਇਟੀ ਦੀ ਟੀਮ ਆ ਉਹ ਇੱਥੇ ਅੱਜ ਪਹੁੰਚੀ ਹੈ, ਜੋ ਭਾਈ ਮਨਜੀਤ ਸਿੰਘ ਉਹਨਾਂ ਦਾ ਸਨਮਾਨ ਜਿਨ੍ਹਾਂ ਨੂੰ ਸੇਵਾਵਾਂ ਦਿੱਤੀਆਂ ਗਈਆਂ ਸੀ ਸੁਸਾਇਟੀ ਵੱਲੋਂ ਉਹਨਾਂ ਵੱਲੋਂ ਕੀਤਾ ਗਿਆ ਤੇ ਨਾਲ ਹੀ ਭਾਈ ਮਨਜੀਤ ਸਿੰਘ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਸਾਰੀ ਸੰਗਤ ਨੇ ਵੀ ਉਹਨਾਂ ਦੇ ਨਾਲ ਹੈ, ਜਿੱਦਾਂ ਵੀ ਉਹ ਕਹਿਣਗੇ। ਤੇ ਅਸੀਂ ਵੀ ਸਾਰੀ ਸੰਗਤ ਨੂੰ ਕਵਾਂਗੇ ਵੀ ਇਹੋ ਜਿਹੇ ਇਨਸਾਨ ਵਾਰ-ਵਾਰ ਨਹੀਂ ਮਿਲਦੇ, ਕਿਉਂਕਿ ਇਹਨਾਂ ਨੇ ਕਿਸੇ ਨਾਲ ਠੱਗੀ ਨਹੀਂ ਮਾਰਨੀ, ਇਹਨਾਂ ਨੇ ਕਿਸੇ ਦੇ ਘਰੋਂ ਕੋਈ ਚੀਜ਼ ਚੁੱਕਣੀ ਨਹੀਂ, ਹੋ ਸਕਦਾ ਦੇਣਗੇ ਹੀ। ਤੇ ਇਹਨਾਂ ਦੇ ਇਹਨਾਂ ਮਹਾਰਾਜ ਨੇ ਇਹਨਾਂ ਨੂੰ ਸਮਰੱਥ ਕੀਤਾ ਵਾ, ਆਪਣੇ ਇਹਨਾਂ ਦੇ ਕਾਰੋਬਾਰ ਆ। ਸੋ ਇਹ ਇੱਛਾ ਰੱਖਦੇ ਹਨ ਕਿ ਜੰਡਿਆਲੇ ਗੁਰੂ ਹਲਕੇ ਦੇ ਵਿੱਚ ਇੰਡਸਟਰੀਆਂ ਲਾਈਆਂ ਜਾਣ। ਇੰਡਸਟਰੀਆਂ ਲਾ ਕੇ ਜਿਹੜੇ ਅੱਜ ਕੋਈ ਰਕਸ਼ਾ ਵਾਹ ਰਿਹਾ ਵਾ, ਕੋਈ ਚੌਂਕਾਂ ਦੇ ਵਿੱਚ ਖੜ੍ਹ ਰਿਹਾ ਵਾ, ਗਰੀਬ ਪਰਿਵਾਰਾਂ ਦੇ ਜਿਹੜੇ ਬੇਰੁਜ਼ਗਾਰੀ ਨੂੰ ਲੈ ਕੇ ਜਿਹੜਾ ਉਹਨਾਂ ਨੂੰ ਮੁਸ਼ਕਲਾਂ ਨਾਲ ਜੂਝਣਾ ਪੈ ਰਿਹਾ, ਉਹਨਾਂ ਦੇ ਹੱਲ ਵਾਸਤੇ ਇਹ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਯੋਗ ਉਪਰਾਲੇ ਕਰਨਗੇ।